ਤੰਦਰੁਸਤੀ ਤੇ।
ਤੁਹਾਨੂੰ ਕਦੇ ਐ ਨਹੀਂ ਲੱਗਿਆ ਕਿ ਤੁਹਾਨੂੰ, ਜਿਵੇਂ ਮੈਂ ਪਹਿਲਾਂ ਇਹ ਗੱਲ ਕੀਤੀ ਸੀ ਵੀ ਤੁਸੀਂ ਕੰਟਰੋਵਰਸੀਆਂ 'ਚ ਪੈਂਦੇ ਹੋ, ਕਦੇ ਜੈਸਮਿਨ ਨੂੰ ਮਾੜਾ ਬੋਲਤਾ, ਕਦੇ ਕੋਈ ਹੋਰ ਗੱਲ ਕਰਤੀ, ਤੁਸੀਂ ਮਿਹਨਤ ਕਰੋ, ਚੰਗਾ ਗੀਤ ਕੱਢੋ, ਆਪੇ ਹੀ ਚੜ੍ਹਾਈ ਹੈ ਤੁਹਾਡੀ।
ਜੀ, ਭਾਜੀ ਮੈਂ ਕੰਟਰੋਵਰਸੀ ਕਦੋਂ ਕ੍ਰੀਏਟ ਕੀਤੀ ਆ? ਬਿਲਕੁਲ ਵੀ ਨਹੀਂ ਕੀਤੀ ਹੈਗੀ। ਆਪਾਂ ਕਈ ਵਾਰੀ ਕਹਿ
ਮੈਨੂੰ ਵੀ ਕਈ ਵਾਰੀ ਇਹ ਮਹਿਸੂਸ ਹੁੰਦਾ ਕਿ ਸ਼ਾਇਦ ਮੈਨੂੰ ਉਹ ਇੰਟਰਵਿਊ ਤੁਹਾਡੇ ਨਾਲ ਨਹੀਂ ਕਰਨਾ ਚਾਹੀਦਾ ਸੀ।
ਅੱਛਾ ਜੀ,
ਹਾਂ ਬਿਲਕੁਲ, ਕਿ ਤੁਸੀਂ ਉਹ ਗੱਲ ਜੈਸਮਿਨ ਬਾਰੇ ਜਦੋਂ ਬੋਲੀ ਔਰ ਉਹ ਉਹ ਬਹੁਤ ਮਾੜੀ ਗੱਲ ਸੀ, ਮੈਨੂੰ ਨਹੀਂ ਲੱਗਦਾ ਸੀ ਕਿ ਉਹ ਗੱਲ ਕਰਨੀ ਚਾਹੀਦੀ।
ਕਿਹੜੀ ਗੱਲ ਮਾੜੀ ਆਖੀ ਹੈ ਭਾਜੀ, ਮੈਨੂੰ ਦੱਸੋ।
ਤੁਸੀਂ ਕਿਹਾ ਕਿ ਉਹਨਾਂ ਦੀ ਬੰਦਿਆਂ ਵਰਗੀ ਆਵਾਜ਼ ਹੈ ਜਾਂ ਜੋ ਵੀ ਉਦੋਂ ਤੁਸੀਂ ਭਾਸ਼ਾ ਵਰਤੀ, ਮੈਨੂੰ ਨਹੀਂ ਲੱਗਦਾ ਸੀ ਕਿ ਉਹ ਗੱਲ ਕਹਿਣੀ ਚਾਹੀਦੀ ਸੀ ਤੁਹਾਨੂੰ।
ਭਾਜੀ ਮੈਂ ਬੱਚਾ ਸੀ ਉਸ ਟਾਈਮ, ਮੈਂ ਮੈਨੂੰ ਉਹ ਗੱਲ ਦੀ ਗੱਲ ਨਹੀਂ ਕਰ ਰਿਹਾ, ਮੈਂ ਬੱਚਾ ਸੀ ਜਦੋਂ ਧਰਮਪ੍ਰੀਤ ਹੋਣਾ ਨਾਲ ਮੇਰੀ ਐਲਬਮ ਆਈਆਂ।
ਕਿੱਥੇ ਬੱਚੇ ਸੀ ਤੁਸੀਂ? ਆ ਪੰਜ ਸੱਤ ਸਾਲ ਪੁਰਾਣੀ ਗੱਲ ਹੈ। ਹਾਂ ਹਾਂ,
ਮੈਨੂੰ ਲੋਕ ਕਹਿੰਦੇ ਸੀ ਯਾਰ ਮੁੰਡੇ ਦੀ ਕੁੜੀਆਂ ਵਰਗੀ ਆਵਾਜ਼ ਆ, ਪਰ ਉਹ ਕਾਮਨ ਗੱਲ ਆ, ਪੰਦਰਾਂ ਸਾਲ ਤੱਕ ਸਭ ਦੀ ਆਵਾਜ਼ ਬੱਚਿਆਂ ਵਾਲੀ ਹੁੰਦੀ ਆ, ਕੁੜੀਆਂ ਵਰਗੀ ਹੁੰਦੀ ਆ। ਮੈਂ ਤਾਂ ਗੁੱਸਾ ਕੀਤਾ ਨਹੀਂ। ਤੇ ਭਾਜੀ ਤੁਹਾਨੂੰ ਪਤਾ ਭਾਜੀ ਖੁਸਰੇ ਕੌਣ ਹੁੰਦੇ ਆ?
ਖੁਸਰਿਆਂ ਵਰਗੀ ਤਾਂ ਨਹੀਂ ਤੁਹਾਨੂੰ ਕਹਿਤਾ ਕਿਸੇ ਨੇ? ਨਹੀਂ, ਉਹ ਹੁਣ ਇਸ ਗੱਲ 'ਚ ਨਹੀਂ ਪੈਣਾ, ਉਹ ਤਾਂ ਉਹ ਤਾਂ ਸਤਿਕਾਰਤ ਨੇ ਮਹੰਤ ਜਿਹੜੇ ਨੇ ਸਾਡੇ, ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ।
ਬੇਨਤੀ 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 ਬੇ ਜੀ।